ਬਈ ਪਰੌਂਠੇ ਤਾਂ ਤੁਸੀਂ ਖਾਧੇ ਹੋਣਗੇ ਬਹੁਤ ਤਰ੍ਹਾਂ ਤਰ੍ਹਾਂ ਦੇ, ਤੇ ਪਰ ਜਿਹੜਾ ਅੱਜ ਆਪਾਂ ਪਰੌਂਠਾ ਬਣਾਇਆ ਨਾ ਚਟਪਟਾ ਤੇ ਕਰਾਰਾ, ਮੈਨੂੰ ਨਹੀਂ ਲੱਗਦਾ ਤੁਸੀਂ ਨੇ ਕਿਸੇ ਨੇ ਖਾਧਾ ਹੋਇਆ। ਜੇ ਕਿਸੇ ਨੇ ਖਾਧਾ ਹੋਇਆ ਦੱਸਿਓ ਜ਼ਰੂਰ। ਆਪਾਂ ਬਣਾਇਆ ਜੀ ਮਾਂਹ ਛੋਲਿਆਂ ਦਾ ਪਰੌਂਠਾ, ਮਾਂਹ ਛੋਲਿਆਂ ਦੀ ਦਾਲ ਦਾ ਪਰੌਂਠਾ, ਠੀਕ ਹੈ ਜੀ। ਕਾਲੇ ਮਾਂਹ ਤੇ ਛੋਲਿਆਂ ਦਾ ਪਰੌਂਠਾ ਹੈ ਜੀ ਇਹ। ਤੇ ਵਿੱਚ ਪਾਤੇ ਪਿਆਜ਼, ਪਿਆਜ਼ ਤਾਂ ਵਿਚਾਰੇ ਸਾਂਝੇ ਹੈ ਜੀ, ਇਹ ਸਾਰਿਆਂ ਦੇ ਵਿੱਚ ਪੈ ਜਾਂਦੇ ਨੇ। ਤੇ ਆਪਾਂ ਹੁਣ ਇਹਨਾਂ ਦਾ ਵਿੱਚ ਹੀ ਮੱਕੂ ਠੱਪ ਦੇਣਾ ਹੈਗਾ ਆਟੇ ਦੇ, ਠੀਕ ਹੈ ਜੀ। ਆਪਾਂ ਪਾ ਕੇ ਤੇ ਆਪਾਂ ਮਾਂਹ ਛੋਲਿਆਂ ਦੀ ਦਾਲ ਚੱਕੀ ਜੀ ਤੇ ਇਹਦੇ ਵਿੱਚ ਪਾਈ। ਰਾਤ ਮੈਂ ਦਾਲ ਬਣਾਈ ਸੀ ਤੇ ਦਾਲ ਗਈ ਬਚ, ਠੀਕ ਹੈ। ਇਹਦੇ ਵਿੱਚ ਫਿਰ ਚੰਗਾ ਤੜਕਾ ਤੁੜਕਾ ਲੱਗਿਆ ਸੀਗਾ, ਸਾਰਾ ਕੁਝ ਵਿੱਚ ਪਾਇਆ ਸੀਗਾ ਤੇ ਮੈਂ ਕਰਤਾ ਆਟੇ ਦੇ ਵਿੱਚ ਇਕੱਠਾ ਇਹਨੂੰ। ਮੈਂ ਕਿਹਾ ਚਲੋ ਅੱਜ ਆਪਾਂ ਇਹਦੇ ਪਰੌਂਠੇ ਬਣਾ ਕੇ ਖਾਂਦੇ ਹਾਂ, ਦਾਲ ਨਹੀਂ ਖਾਣੀ ਹੈਗੀ, ਠੀਕ ਹੈ ਜੀ। ਸਾਰਾ ਕੁਝ ਵਿੱਚ ਪਾਇਆ ਹੋਇਆ ਤੇ ਨਮਕ ਮਿਰਚ ਥੋੜ੍ਹਾ ਜਿਹਾ ਹਲਕਾ ਫੁਲਕਾ ਮੈਂ ਹੋਰ ਪਾਤਾ ਵਿੱਚ। ਤੁਸੀਂ ਅਜਵਾਇਣ ਵੀ ਪਾ ਸਕਦੇ ਹੋ, ਤੁਹਾਡੀ ਸਿਰਦਰਦੀ ਹੈ ਜੀ, ਮੇਰੀ ਨਹੀਂ ਹੈਗੀ, ਠੀਕ ਹੈ ਜੀ। ਹਿੰਗ ਦਾ ਤੜਕਾ ਮੈਂ ਲਾਇਆ ਸੀਗਾ ਦਾਲ ਨੂੰ ਤੇ ਇਹ ਕਰਾਰੀ ਬਣੂਗੀ। ਤੇ ਆਹ ਦੇਖੋ ਜੀ ਤੁਸੀਂ, ਆਪਾਂ ਹੁਣ ਕੀ ਕਰਨਾ ਹੈਗਾ ਜੀ, ਆਪਾਂ ਪੋਲੇ ਜਿਹੇ ਹੱਥਾਂ ਦੇ ਨਾਲ ਇਹਨੂੰ ਇਕੱਠਾ ਕਰ ਲੈਣਾ। ਜ਼ਿਆਦੇ ਨਹੀਂ ਵਿਚਾਰੇ ਨਾਲ ਧੱਕਾ ਕਰਨਾ ਵੀ ਦਾਲ ਕਿਤੇ ਹੋਰ ਪਾਸੇ ਨਿਕਲਦੀ ਫਿਰੇ ਤੇ ਆਟਾ ਹੋਰ ਪਾਸੇ। ਇਹਨੂੰ ਰਲਾ ਕੇ ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਪਾਣੀ ਪਾ ਦੇਣਾ ਬੀਬੀਓ। ਤੇ ਇਹ ਪਾਣੀ ਪਾ ਕੇ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਭੈਣੋ ਗੁੰਨ ਲਓ, ਠੀਕ ਹੈ ਜੀ। ਗੁੰਨ ਲਓ ਚੰਗੀ ਤਰ੍ਹਾਂ, ਵਧੀਆ ਮੁਲਾਇਮ ਬਣਾ ਲਓ ਤੇ ਵਿੱਚ ਮਾੜਾ ਮੋਟਾ ਘਿਓ ਦਾ ਹੱਥ ਵੀ ਲਾ ਲਿਆ ਕਰੋ, ਕੋਈ ਦਿੱਕਤ ਨਹੀਂ। ਘਿਓ ਤਾਂ ਵੈਸੇ ਦਾਲ ਦੇ ਵਿੱਚ ਤੜਕੇ ਦੇ ਵਿੱਚ ਹੈਗਾ, ਪਰ ਹਲਕਾ ਫੁਲਕਾ ਤੁਸੀਂ ਘਿਓ ਦਾ ਹੱਥ ਲਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮੁਲਾਇਮ ਕਰ ਲੈਣਾ। ਵਧੀਆ ਅੱਛੀ ਤਰ੍ਹਾਂ ਇਹਨੂੰ ਗੁੰਨ ਲੈਣਾ, ਚੰਗੀ ਤਰ੍ਹਾਂ ਮੁੱਕੀ ਦੇ ਲੈਣੀ ਹੈਗੀ ਹੈ ਜੀ ਇਹਨੂੰ। ਜਦੋਂ ਇਹ ਪੂਰਾ ਮੁਲਾਇਮ ਹੋ ਗਿਆ, ਫੇਰ ਆਉਣਗੇ ਨਜ਼ਾਰੇ ਆਪਾਂ ਨੂੰ ਪਰੌਂਠਾ ਬਣਾਉਣ ਦੇ। ਆਹ ਲਓ ਜੀ, ਆਪਾਂ ਮਾੜਾ ਜਿਹਾ ਤੇਲ ਦਾ, ਨਾਰੀਅਲ ਦੇ ਤੇਲ ਦਾ ਹੱਥ ਲਾਇਆ। ਤੁਸੀਂ ਦੇਸੀ ਘਿਓ ਦਾ ਵੀ ਲਾ ਸਕਦੇ ਹੋ, ਪਰ ਉਹਦਾ ਨਾ ਟੇਸਟ ਜਿਹਾ ਵੱਖਰਾ ਹੀ ਹੁੰਦਾ, ਸਵਾਦ ਜਿਹਾ ਆਈ ਜਾਂਦਾ ਹੈਗਾ ਫਿਰ ਉਹਦੇ ਵਿੱਚ, ਠੀਕ ਹੈ ਜੀ। ਚਲੋ ਜੀ, ਆਪਾਂ ਲਿਆ ਆਟਾ ਗੁੰਨ ਤੇ ਹੁਣ ਆਪਾਂ ਹੱਥ ਧੋ ਕੇ ਤੇ ਚੱਕਿਆ ਚਕਲਾ ਵੇਲਣਾ। ਮੈਂ ਕਹਿੰਦੀ ਹਾਂ ਕਿਆ ਬਾਤਾਂ, ਫੁੱਲਾਂ ਵਾਲਾ ਚਕਲਾ ਤੇ ਫੁੱਲ ਬੂਟੇ ਆਪਾਂ ਇਹਨੂੰ ਲਾ ਦੇਣੇ ਹੈਗੇ ਨੇ। ਤੇ ਆਹ ਲਓ ਜੀ, ਆਪਾਂ ਰੋਟੀ ਲਈ ਵੇਲ, ਵੇਲ ਕੇ ਰੋਟੀ ਤੇ ਆਪਾਂ ਹੁਣ ਇਹਦੇ ਤੇ ਥੋੜ੍ਹਾ ਜਿਹਾ ਘਿਓ ਦਾ ਹੱਥ ਲਾ ਦੇਣਾ ਹੈਗਾ, ਠੀਕ ਹੈ ਜੀ। ਅੱਜ ਆਪਾਂ ਘਿਓ ਦੇ ਵਿੱਚ ਥੋੜ੍ਹੀ ਜਿਹੀ ਕੰਜੂਸੀ ਕਰਨੀ ਹੈ। ਉਹ ਕੰਜੂਸੀ ਕਿਉਂ ਕਰਨੀ ਹੈ, ਤੁਸੀਂ ਸ਼ਾਇਦ ਸਮਝ ਗਏ ਹੋਵੋਗੇ ਤੇ ਮੈਨੂੰ ਦੱਸਣ ਦੀ ਲੋੜ ਨਹੀਂ, ਹੈ ਨਾ, ਤੇ ਤੁਸੀਂ ਸਮਝ ਜਾਓ, ਹੈ ਨਾ। ਕੰਜੂਸੀ ਕੀਤੀ ਹੈ ਜੀ ਥੋੜ੍ਹੀ ਜਿਹੀ ਘਿਓ ਦੇ ਵਿੱਚ, ਕਿਉਂਕਿ ਦੇਖੀ ਨਾ, ਬਸ ਹੁਣ ਮੈਂ ਦੱਸਦੀ ਨਹੀਂ ਹੈਗੀ ਤੁਹਾਨੂੰ, ਤੁਸੀਂ ਸਮਝ ਜਾਓ। ਆਹ ਲਓ ਜੀ, ਆਪਾਂ ਤਵੇ ਦੇ ਉੱਤੇ ਪਾਤਾ ਇਹਨੂੰ। ਤਵੇ ਦੇ ਉੱਤੇ ਪਾ ਕੇ ਤੇ ਹੁਣ ਆਪਾਂ ਇਹਨੂੰ ਰਾੜਨਾ ਕਰਤਾ ਸ਼ੁਰੂ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ ਜਿਹੜੇ ਇਹ ਪਰੌਂਠੇ ਬਣਦੇ ਨੇ। ਕਿਹਨੇ ਕਿਹਨੇ ਦਾਲ ਦੇ ਪਰੌਂਠੇ ਬਣਾਏ ਐ ਤੇ ਕਿਹਨੇ ਕਿਹਨੇ ਸਬਜ਼ੀਆਂ ਆਪਦੀਆਂ ਜਿਹੜੀਆਂ ਬਚਦੀਆਂ ਨੇ ਤੇ ਤੁਸੀਂ ਪਾ ਲੈਣੇ। ਆਹ ਦੇਖੋ ਮੇਰੀ ਕਿੰਨੀ ਕੰਜੂਸੀ, ਹੱਥ ਲਾਇਆ ਦੇਖੋ ਮੈਂ ਪਰੌਂਠੇ ਤੇ। ਜੀ ਤਾਂ ਕੀਤਾ ਵੀ ਕਰਕਰਾ ਕਰਕਰਾ ਤੇ, ਪਰ ਯਾਦ ਨਹੀਂ ਸੀਗਾ ਵੀ ਘਿਓ ਦੀ ਥੋੜੋਂ ਆਈ ਪਈ ਹੈਗੀ ਆ, ਹੈ ਨਾ। ਉਹ ਘਿਓ ਅੱਜ ਘੱਟ ਸੀਗਾ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਸ਼ਾਮ ਨੂੰ ਤਿਆਰ, ਇਹ ਬੜੀ ਗੱਲ ਹੈਗੀ। ਆਪਣਾ ਆ ਜਾਂਦਾ ਹੁੰਦਾ ਜੀ, ਢਾਣੀਓਂ ਮੰਗਾਉਂਦੇ ਹੁੰਦੇ ਆਪਾਂ ਘਿਓ, ਉੱਥੋਂ ਆਉਂਦਾ ਹੁੰਦਾ। ਤੇ ਚਲੋ ਜੀ, ਅੱਜ ਆ ਜਾਊਗਾ ਤੇ ਆਪਾਂ ਓਨਾ ਚਿਰ ਥੋੜ੍ਹਾ ਮੋਟਾ ਰੁੱਖੀ ਸੁੱਖੀ ਖਾ ਕੇ ਤੇ ਠੰਡਾ ਪਾਣੀ ਪੀ, ਹੈ ਨਾ। ਆਖੇ ਦੇਖ ਪਰਾਈ ਚੋਪੜੀ ਤੇ ਨਾ ਤਰਸਾਏ ਜੀ, ਉਹ ਗੱਲ ਹੈ ਜੀ। ਤੇ ਪਰਾਈ ਚੋਪੜੀ ਦੇਖ ਕੇ ਨਹੀਂ ਤਰਸਾਉਣਾ ਚਾਹੀਦਾ ਜੀ, ਜਿਹੋ ਜਿਹੀ ਆਪਣੀ।